ਮੈਨੂੰ ਲਗਾਤਾਰ ਮੌਸਮ ਵਿੱਚ ਬੜੇ ਬਦਲਾਅ ਦੇਖਣ ਨੂੰ ਮਿਲੇ ਨੇ ਆਉਣ ਵਾਲੇ ਸਮੇਂ ਵਿੱਚ ਕਿਸ ਤਰ੍ਹਾਂ ਦਾ ਮੌਸਮ ਰਹਿਣ ਦੀ ਉਮੀਦ ਹੈ ਜੀ ਜੇ ਅਸੀਂ ਕਰੰਟ ਵੈਦਰ ਕੰਡੀਸ਼ਨਸ ਦੇਖੀਏ ਤਾਂ ਡੇ অর ਨਾਈਟ ਟਾਈਮ ਟੈਂਪਰੇਚਰ ਦੋਨੋਂ ਅਸੀਂ ਕਹਿ ਸਕਦੇ ਹਾਂ ਕਿ ਨੀਅਰ ਨਾਰਮਲ ਚੱਲ ਰਹੇ ਨੇ ਕੱਲ ਦਾ ਡੇ ਟਾਈਮ ਟੈਂਪਰੇਚਰ 30 ਡਿਗਰੀ ਸੈਂਟੀਗ੍ਰੇਡ ਪਰ ਕੀਤਾ ਗਿਆ ਜਿਹੜਾ ਕਿ ਨਾਰਮਲ ਤੋਂ ਲਗਭਗ 0.9 ਡਿਗਰੀ ਸੈਂਟੀਗ੍ਰੇਡ ਉੱਪਰ ਹੈ ਔਰ ਅੱਜ ਦਾ ਮਿਨੀਮਮ ਟੈਂਪਰੇਚਰ 14.6 ਡਿਗਰੀ ਸੈਂਟੀਗ੍ਰੇਡ ਪਰ ਕੀਤਾ ਗਿਆ ਜਿਹੜਾ ਕਿ ਨਾਰਮਲ ਤਾਪਮਾਨ 2.4 ਡਿਗਰੀ ਸੈਲਸੀਅਸ ਉੱਪਰ ਹੈ ਸੋ ਦੋਨੋਂ ਹੀ ਦਿਨਾਂ ਉਹ ਰਾਤ ਦਾ ਟੈਂਪਰੇਚਰ ਨੇਅਰ ਨਾਰਮਲ ਚਲ ਰਿਹਾ ਹੈ ਔਰ ਜੇ ਸੀ ਆਨਵਰਡ ਦਿਨਾਂ ਦੇ ਵੈਦਰ ਦੀ ਗੱਲ ਕਰੀਏ ਤਾਂ ਆਨਵਰਡ ਦਿਨਾਂ ਦੇ ਵਿੱਚ ਜ਼ਿਆਦਾ ਬਾਰਿਸ਼ ਦੀ ਕੋਈ ਸੰਭਾਵਨਾ ਨਹੀਂ ਹੈ ਪਰ ਕੁਝ ਨਰਥਰਨ ਡਿਸਟ੍ਰਿਕਟਸ ਦੇ ਵਿੱਚ ਕਿਤੇ ਕਿਤੇ ਹਲਕੇ ਚਿੱਟੇ ਜਾਂ ਹਲਕੀ ਬਾਰਿਸ਼ ਹੋ ਸਕਦੀ ਹੈ ਔਰ ਇਹਦੇ ਵਿੱਚ ਕੱਲ 4 ਤਰੀਕ ਨੂੰ ਪਖਾਨਕੋਟ ਔਰ ਹੁਸ਼ਿਆਰਪੁਰ ਜਾਂ ਲੁਧਿਆਣਾ ਦੇ ਵਿੱਚ ਕਿਤੇ ਕਿਤੇ ਹਲਕੇ ਛਿੱਟੇ ਹੋ ਸਕਦੇ ਨੇ ਔਰ 5 ਤਰੀਕ ਨੂੰ ਇਹਨਾਂ ਦੇ ਨਾਲ ਲੱਗਦੇ ਕੁਝ ਡਿਸਟ੍ਰਿਕਟਸ ਵਿੱਚ ਜਿਵੇਂ ਅੰਮ੍ਰਿਤਸਰ ਕਪੂਰਥਲਾ ਜਲੰਧਰ ਜਾਂ SBS ਨਗਰ ਔਰ ਰੂਪਨਗਰ ਦੇ ਵਿੱਚ ਜਿਹੜੇ ਹਲਕੇ ਛਿੱਟੇ ਕਿਤੇ ਕਿਤੇ ਹੋ ਸਕਦੇ ਨੇ ਪਰ ਹੈਵੀ ਬਾਰਿਸ਼ ਦੀ ਕੋਈ ਸੰਭਾਵਨਾ ਨਹੀਂ ਹੈ ਤੁਹਾਨੂੰ ਕੀ ਲੱਗਦਾ ਪੰਜਾਬ ਭਾਰਤ ਦੇ ਵਿੱਚ ਇੱਥੇ ਠੰਡ ਵਧੇਗੀ ਹੈ ਜੀ ਇਹਦੇ ਨਾਲ ਟੈਂਪਰੇਚਰ ਦੇ ਵਿੱਚ ਜ਼ਰੂਰ ਥੋੜੀ ਗਿਰਾਵਟ ਆਬਜ਼ਰਵ ਕੀਤੀ ਜਾ ਸਕਦੀ ਹੈ ਪਰ ਹੈਵੀ ਰੇਨ ਦੀ ਕੋਈ ਪ੍ਰੋਡਿਕਸ਼ਨ ਨਹੀਂ ਹੈ ਮੰਕ ਲੰਬਾ ਕੀ ਫਾਇਦੇਮੰਦ ਰਹੇਗਾ ਮੌਸਮ ਕਿਉਂਕਿ ਮੌਨਸੂਨ ਕਰ ਰਹੀ ਹੋਈ ਹੈ ਜਦ ਰਹੀ ਹੈ ਜਿਸ ਦਾ ਜੇਕਰ ਥੋੜਾ ਮੌਸਮ ਦੇ ਮੀਟਰ ਜਾਂਦਾ ਹੈ ਜਿਸ ਦਾ ਕੰਟਰੋਲ ਜਾਈਦਾ ਹੈ ਜੀ ਇਹਨਾਂ ਟੈਂਪਰੇਚਰ ਦੇ ਵਿੱਚ ਅਸੀਂ ਥੋੜੀ ਗ੍ਰੈਵਿਟੀ ਅਬਜ਼ਰਵ ਕਰ ਸਕਦੇ ਹਾਂ ਸੋ ਜਿਵੇਂ ਉਹਨਾਂ ਅਰਬੀ ਕ੍ਰੌਪਸ ਦੀ ਜਿਵੇਂ ਚੱਲ ਰਹੀ ਹੈ ਉਹਦੇ ਵਾਸਤੇ ਅਸੀਂ ਇਹ ਸਮਝਦੇ ਹਾਂ ਕਿ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਬਿਲਕੁਲ ਸਹੀ ਸਾਬਤ ਹੋ ਸਕਦੀਆਂ ਮੈਮ ਦੇਖਿਆ ਕਿ ਥੋੜੀ ਤੋਂ ਵੀ ਜਿਹੜੀਆਂ ਦਿਖਾਉਂਦਾ ਹੈਗਾ ਲੱਗਦਾ ਕਿ ਮੀਨ ਯੂ نو ਇਨ ਦ ਸੈਕਿੰਡ ਆ ਕੀ ਬਾਰੇ ਜਾਂ ਮੈਦਰ ਮਿਸਟਰਮੈਂਟ ਦਾ ਜਿਹੜਾ ਅਸਰ ਹੈ ਜਾਂ ਕੋਈ ਮੌਸਮ ਦੇ ਵਿੱਚ ਪ੍ਰਦੂਸ਼ਣ ਵਗੈਰਾ ਹੈ ਜੀ ਹਵਾ ਦੇ ਵਿੱਚ ਕਿਉਂਕਿ ਪ੍ਰਦੂਸ਼ਣ ਦਾ ਲੈਵਲ ਵੀ ਥੋੜਾ ਵਧ ਗਿਆ ਹੈਗਾ ਕੁਝ ਏਜੀ ਕੰਡੀਸ਼ਨਸ ਹੈ ਪਿਛਲੇ ਦਿਨਾਂ ਦੇ ਵਿੱਚ ਬਣੀਆਂ ਵੀ ਰਹੀਆਂ ਨੇ ਸੋ ਇਹਦੇ ਕਰਕੇ ਥੋੜੀਆਂ ਫੌਗੀ ਕੰਡੀਸ਼ਨਸ ਹੈ ਅਸੀਂ ਕਿਹਦਾ ਦੇਖ ਕੇ ਬਣੀ ਹੋਈ ਹੈ ਬਾਕੀ ਜੇਕਰ ਗੱਲ ਕਰੀਏ ਤਾਂ ਨਵੰਬਰ ਮਹੀਨੇ ਦੇ ਵਿੱਚ ਕੋਈ ਬਰਸਾਤ ਵਗੈਰਾ ਹੋਣ ਗਿਆ ਜੀ ਨਵੰਬਰ ਮਹੀਨੇ ਦੇ ਵਿੱਚ ਨਾਰਮਲ ਬਾਰਿਸ਼ 6.8 ਮਿਲੀਮੀਟਰ ਹੈ ਜੀ ਡਰਾਇਐਸਟ ਮੰਥ ਹੈਗਾ ਸਾਲ ਦਾ ਸੋ 6.8 ਮਿਲੀਮੀਟਰ ਨਾਰਮਲ ਬਾਰਿਸ਼ ਨਵੰਬਰ ਮਹੀਨੇ ਦੀ ਹੈ ਅਸੀਂ ਖਾਸ ਕਰਕੇ ਹੁਣ ਟਰਾਲੀ ਨਹੀਂ ਦਿੱਤਾ ਵਧ ਕਰਾਇਆ ਟਰਾਲੀ ਨਹੀਂ ਦਿੱਤਾ ਅੰਦਰ ਤੇ ਵੀ ਆਮ ਲੋਕਾਂ ਨੂੰ ਮੌਸਮ ਹੀ ਬਦਲਿਆ ਆਮ ਲੋਕਾਂ ਨੂੰ ਫਾਇਦਾ ਨਹੀਂ ਸੋ ਇਹ ਪਾਜੀ ਇਸ ਟਾਈਮ ਜਦੋਂ ਮੌਸਮ ਦੇ ਵਿੱਚ ਚੇਂਜ ਹੁੰਦੀ ਹੈ ਟੈਂਪਰੇਚਰ ਥੋੜਾ ਘਟਣਾ ਸ਼ੁਰੂ ਹੁੰਦਾ ਜਿਵੇਂ ਹੁਣ ਕੰਡੀਸ਼ਨਸ ਬਣੀਆਂ ਹੋਈਆਂ ਨੇ ਅੱਜ ਨਾਈਟ ਟਾਈਮ ਟੈਂਪਰੇਚਰ ਵੀ 14.6 ਡਿਗਰੀ ਸੈਂਟੀਗ੍ਰੇਡ ਕੋਟ ਕੀਤਾ ਗਿਆ ਸੋ ਇਹਨਾਂ ਦਿਨਾਂ ਦੇ ਵਿੱਚ ਸਟੇਬਲ ਵੈਦਰ ਕੰਡੀਸ਼ਨਸ ਬਣਦੀਆਂ ਨੇ ਅਵਾਜ ਜਿਹੜੀ ਹਵਾ ਦੀ ਗਤੀ ਵੀ ਕਾਫੀ ਘਟ ਜਾਂਦੀ ਹੈ ਕਿਉਂਕਿ ਕਾਮ ਆਰ ਸਟੇਬਲ ਕੰਡੀਸ਼ਨਸ ਬਣੀਆਂ ਹੁੰਦੀਆਂ ਨੇ ਸੋ ਦੇ ਵਿੱਚ ਪੋਲੂਸ਼ਨ ਵੀ ਜੋ ਹਵਾ ਦੇ ਵਿੱਚ ਹੁੰਦਾ ਉਹਦੀ ਮੂਵਮੈਂਟ ਨਹੀਂ ਹੁੰਦੀ ਸੋ ਇਹ ਇੱਕ ਵੱਡਾ ਰੀਜ਼ਨ ਹੈ ਕਿ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਬਣਦੀਆਂ ਲਗਦਾ ਕਿ ਲੋਕਾਂ ਨੂੰ ਸਿਹਤ ਦਾ ਖਿਆਲ ਰੱਖਣਾ ਚਾਹੀਦਾ ਦਿੱਕਾ ਮੌਸਮ ਦੇ ਵਿੱਚ ਬਹੁਤ ਜ਼ਿਆਦਾ ਹੈ ਬਿਲਕੁਲ ਜੀ ਲੋਕਾਂ ਨੂੰ ਸਿਹਤ ਦਾ ਧਿਆਨ ਰੱਖਣਾ ਚਾਹੀਦਾ ਕਿਉਂਕਿ ਹੁਣ ਜਿਹੜੀਆਂ ਕੰਡੀਸ਼ਨਸ ਵੀ ਸਟੇਬਲ ਬੜੀਆਂ ਹੋਈਆਂ ਨੇ ਔਰ ਥੋੜਾ ਪੂਲੂਸ਼ਨ ਵੀ ਹਵਾ ਦੇ ਵਿੱਚ ਹੈ ਔਰ ਚੇਂਜਿੰਗ ਵੈਦਰ ਕੰਡੀਸ਼ਨਸ ਨੇ ਸੋ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਦੇ ਵਿੱਚ ਸਾਰਿਆਂ ਨੂੰ ਸਿਹਤ ਦਾ ਖਾਸ ਧਿਆਨ ਰੱਖਣਾ ਚਾਹੀਦਾ ਹੈ ਖਾਸ ਕਰਕੇ ਬਾਰਿਸ਼ ਨੂੰ ਲੱਗ ਕੇ ਰੱਖਣਾ ਹੈ ਅਲਰਟ ਕੋਈ ਨਹੀਂ ਹੈ ਜੀ ਪਰ ਆਉਣ ਵਾਲੇ 2 ਦਿਨਾਂ ਦੇ ਵਿੱਚ ਕੁਝ ਨਵਾਂ ਡਿਸਟ੍ਰਿਕਟਸ ਦੇ ਵਿੱਚ ਹਲਕੀ ਬਾਰਿਸ਼ ਕਿਤੇ ਕਿਤੇ ਜਾਂ ਹਲਕੇ ਛਿੱਟੇ ਹੋ ਸਕਦੇ ਨੇ ਜੀਹਾਂ ਦੇ ਵਿੱਚ ਗੁਰਦਾਸਪੁਰ ਪਠਾਨਕੋਟ ਹੁਸ਼ਿਆਰਪੁਰ ਜਾਂ ਫਿਰ ਕਪੂਰਥਲਾ ਅੰਮ੍ਰਿਤਸਰ ਜਿਲੰਦਰ ਰੂਪਨਗਰ ਇਹਨਾਂ ਡਿਸਟ੍ਰਿਕਟਸ ਦੇ ਵਿੱਚ ਕਿਤੇ ਕਿਤੇ ਹਲਕੇ ਛਿੱਟੇ ਹੋ ਸਕਦੇ ਨੇ ਪਰ ਹੈਵੀ ਬਾਰਿਸ਼ ਦੀ ਕੋਈ ਸੰਭਾਵਨਾ ਨਹੀਂ ਹੈ